Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਦੀ ਬੜੀ ਹੀ ਦਿਲਚਸਪ ਤੇ ਜਾਣਕਾਰੀ ਭਰਪੂਰ ਹੈ। ਗੱਲਬਾਤ ਕਰਾਂਗੇ ਦੋਸਤੋ ਜਦੋਂ ਸੰਤ ਭਿੰਡਰਾਂ ਵਾਲਿਆਂ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਅਤੇ ਉਹਨਾਂ ਦੇ ਭਰਾ ਮਲਵਿੰਦਰ ਸਿੰਘ ਨੇ ਇੱਕ ਰਾਤ ਨੂੰ ਗੁਪਤ ਮੀਟਿੰਗ ਕੀਤੀ ਔਰ ਇਹ ਚੁਰਾਸੀ ਤੋਂ ਪਹਿਲਾਂ ਦੀ ਗੱਲ ਹੈ। ਔਰ ਉਸ ਮੀਟਿੰਗ ਦੇ ਵਿੱਚ ਕੀ ਗੱਲਬਾਤ ਹੋਈ, ਕਿੱਦਾਂ ਮੀਟਿੰਗ ਫਿਕਸ ਹੋਈ, ਸਾਰੀ ਗੱਲ ਸੁਣਨ ਵਾਲੀ ਹੈ। ਇੱਕ ਨਵਾਂ ਇਤਿਹਾਸ ਤੁਹਾਨੂੰ ਜਾਣਨ ਲਈ ਮਿਲੂਗਾ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਿਓ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਇਹ ਦਸੰਬਰ ਉੱਨੀ ਸੌ ਇਕਿਆਸੀ ਜਾਂ ਜਨਵਰੀ ਉੱਨੀ ਸੌ ਬਿਆਸੀ ਦੀ ਗੱਲ ਹੈ। ਤਾਂ ਠੰਡ ਦਾ ਮਹੀਨਾ ਸੀਗਾ ਤੇ ਬੜੀ ਸਰਦੀ ਸੀ ਰਾਤ ਨੂੰ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਛੋਟੇ ਭਰਾ ਮਲਵਿੰਦਰ ਸਿੰਘ ਨੂੰ ਜਿੰਨਾ ਛੇਤੀ ਹੋ ਸਕੇ ਓਨੀ ਛੇਤੀ ਉੱਠ ਕੇ ਮੋਤੀ ਬਾਗ ਮਹਿਲ 'ਚ ਪਹੁੰਚਣ ਲਈ ਕਿਹਾ, ਤਾਂ ਆਪਣੇ ਭਰਾ ਨੂੰ ਕਿਸੇ ਬਿਨਾਂ ਦੇਰੀ ਤੋਂ ਆਉਣ ਲਈ ਹੁਕਮ ਦਿੱਤਾ ਔਰ ਉਹਨੇ ਕਿਹਾ ਕਿ ਦੋ ਕੁ ਪਿਸਤੌਲਾਂ ਵੀ ਨਾਲ ਲੈ ਕੇ ਆਈ। ਮਲਵਿੰਦਰ ਸਿੰਘ ਜਿਹਨੇ ਸ਼ਾਇਦ ਹੀ ਆਪਣੇ ਭਰਾ ਦਾ ਕਹਿਣਾ ਮੋੜਿਆ ਹੋਵੇ, ਭਾਵੇਂ ਕੁਝ ਘਬਰਾਇਆ ਹੋਇਆ ਸੀ ਪਰ ਉਹ ਛੇਤੀ ਨਾਲ ਚੱਲ ਪਿਆ। ਉਹਨੇ ਛੇਤੀ ਨਾਲ ਆਪਣੇ ਡਰਾਈਵਰ ਸਾਧੂ ਸਿੰਘ ਨੂੰ ਬੁਲਾਇਆ ਤੇ ਕੁਝ ਅਸਲੇ ਦੇ ਨਾਲ ਦੋ ਪਿਸਤੌਲਾਂ ਵੀ ਲੋਡ ਕਰ ਲਈਆਂ। ਆਪਣੀ ਫੀਟ ਕਾਰ ਇਹਨਾਂ ਨੇ ਸਟਾਰਟ ਕੀਤੀ ਤੇ ਆਪਣੇ ਭਰਾ ਕੈਪਟਨ ਅਮਰਿੰਦਰ ਸਿੰਘ ਦੀ ਰਿਹਾਇਸ਼ਗਾਹ ਵੱਲ ਚੱਲ ਪਏ। ਹੁਣ ਟੈਲੀਫੋਨ ਤੇ ਸੱਦਾ ਆਇਆ ਸੀ ਇਹਨੂੰ। ਉਹਨੇ ਆਪਣੇ ਭਰਾ ਨੂੰ ਪੁੱਛਿਆ ਮਲਵਿੰਦਰ ਨੇ ਕੈਪਟਨ ਨੂੰ ਕਿ ਅਸੀਂ ਜਾ ਕਿੱਥੇ ਰਹੇ ਹਾਂ। ਕੈਪਟਨ ਸਾਹਿਬ ਕਹਿੰਦੇ ਕਿ ਅਸੀਂ ਭਿੰਡਰਾਂ ਵਾਲੇ ਨੂੰ ਮਿਲਣ ਲਈ ਜਾ ਰਹੇ ਹਾਂ। ਤਾਂ ਇਹ ਗੱਲ ਸੁਣ ਕੇ ਮਲਵਿੰਦਰ ਸਿੰਘ ਥੋੜ੍ਹਾ ਜਿਹਾ ਸਦਮੇ 'ਚ ਆਇਆ। ਤਾਂ ਗੁਰੂ ਪਿਆਰਿਓ, ਸੰਤ ਭਿੰਡਰਾਂ ਵਾਲਿਆਂ ਬਾਰੇ ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਦਾ ਜਨਮ ਹੈ ਜਿਹੜਾ ਇਹ ਦੋ ਜੂਨ ਉੱਨੀ ਸੌ ਸੰਤਾਲੀ ਨੂੰ ਹੋਇਆ ਸੀਗਾ ਔਰ ਸੰਤ ਭਿੰਡਰਾਂ ਵਾਲੇ ਸਿੱਧੂ ਬਰਾੜ ਜੱਟ ਸੀਗੇ ਔਰ ਅੱਠਾਂ ਬੱਚਿਆਂ ਵਿੱਚੋਂ ਸਭ ਤੋਂ ਛੋਟੇ ਸੀਗੇ ਔਰ ਇਹਨਾਂ ਨੇ ਆਪਣੇ ਧਾਰਮਿਕ ਸਫ਼ਰ ਦੀ ਸ਼ੁਰੂਆਤ ਦਮਦਮੀ ਟਕਸਾਲ ਤੋਂ ਸ਼ੁਰੂ ਕੀਤੀ। ਦਮਦਮੀ ਟਕਸਾਲ ਦੋਸਤੋ ਗੁਰੂ ਦਸਵੇਂ ਪਾਤਸ਼ਾਹ ਵੱਲੋਂ ਚਲਾਈ ਗਈ ਇਹ ਟਕਸਾਲ ਹੈ, ਸੰਸਥਾ ਹੈ, ਜੋ ਕਿ ਪ੍ਰਚਾਰਕ ਪੈਦਾ ਕਰਦੀ ਹੈ, ਸਿੱਖ ਪ੍ਰਚਾਰਕ, ਔਰ ਸ਼ੁੱਧ gurbani ਪੜ੍ਹਨ ਦਾ ਮਤਲਬ ਕਿ ਸਿਖਾਉਂਦੀ ਹੈ, gurbani ਪੜ੍ਹਨੀ ਸ਼ੁੱਧ, ਔਰ ਦੋਸਤੋ ਇਤਿਹਾਸ ਬਾਰੇ ਜਾਣਕਾਰੀ ਦਿੰਦੀ ਹੈ। ਔਰ ਸੰਤ ਭਿੰਡਰਾਂ ਵਾਲੇ ਇੱਕ ਚੰਗੇ ਬੁਲਾਰੇ ਵੀ ਸੀਗੇ ਔਰ ਇਹ ਚੰਗਾ ਬੁਲਾਰਾ ਹੋਣ ਦਾ ਤੋਹਫਾ ਇਹਨਾਂ ਨੂੰ ਜਨਮ ਤੋਂ ਹੀ ਹਾਸਲ ਸੀ। ਅਜਿਹਾ ਗੁਣ ਜਿਹਨੂੰ ਆਉਣ ਵਾਲੇ ਸਾਲਾਂ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਅੱਗੇ ਲਿਆਉਣ ਲਈ ਪੂਰੀ ਤਰ੍ਹਾਂ ਯੂਜ਼ ਕੀਤਾ। ਸੰਤਾਂ ਦਾ ਪ੍ਰਚਾਰ ਬਹੁਤ ਜ਼ਿਆਦਾ ਪ੍ਰਭਾਵਸ਼ਾਲੀ ਹੁੰਦਾ ਸੀਗਾ। ਜਿਹੜਾ ਨੌਜਵਾਨ ਉਹਨਾਂ ਦਾ ਪ੍ਰਚਾਰ ਸੁਣ ਲੈਂਦਾ ਸੀ ਉਹ ਉਦੋਂ ਹੀ ਗੁਰੂ ਵਾਲਾ ਬਣਨ ਲਈ ਤਿਆਰ ਹੋ ਜਾਂਦਾ ਸੀਗਾ।
ਔਰ ਦੋਸਤੋ, ਆਮ ਜਨਤਾ ਉਹਨਾਂ ਦੇ ਵਿਚਾਰਾਂ ਨੂੰ ਸੁਣਨ ਵਿੱਚ ਬੜੀ ਦਿਲਚਸਪੀ ਲੈਂਦੀ ਸੀ, ਤਾਂ ਉਹਨਾਂ ਨੇ ਛੇਤੀ ਆਪਣਾ ਦਾਇਰਾ ਸੀ ਜਿਹੜਾ ਇਹ ਵਿਸ਼ਾਲ ਕੀਤਾ, ਪ੍ਰਚਾਰ ਦਾ ਕੰਮ ਬਹੁਤ ਜ਼ਿਆਦਾ ਹਾਈ ਲੈਵਲ ਤੇ ਕੀਤਾ ਸ਼ੁਰੂ, ਔਰ ਦਾਜ ਤੇ ਸ਼ਰਾਬ ਦੀ ਲਤ ਵਰਗੀਆਂ ਸਮਾਜਿਕ ਬੁਰਾਈਆਂ ਨੂੰ ਅੱਗੇ ਤੋਂ ਰੋਕਣ ਲਈ ਕਹਿ ਲਈਏ ਵੀ ਉਹਨਾਂ ਨੇ ਕਦਮ ਚੁੱਕਿਆ। ਸੋ ਦੋਸਤੋ, ਅਜਿਹੇ ਤਿਆਗ ਨੇ ਉਹਨਾਂ ਦੇ ਅੰਦਰ ਹੋਰ ਆਤਮ ਤਿਆਗ ਤੇ ਤਿੱਖਾਪਣ ਪੈਦਾ ਕੀਤਾ ਔਰ ਛੇਤੀ ਹੀ ਉਹਨਾਂ ਨੇ ਜੱਜ, ਪੰਚਾਇਤ, ਸਜ਼ਾ ਯਾਚਕ ਦੀ ਭੂਮਿਕਾ ਵੀ ਨਿਭਾਉਣੀ ਸ਼ੁਰੂ ਕਰਤੀ। ਜਦੋਂ ਉਹਨਾਂ ਨੇ ਆਪਣੀ ਰੋਜ਼ਮਰਰਾ ਦੀ ਗੱਲਬਾਤ ਤੋਂ ਇਲਾਵਾ ਕਈ ਪਰਿਵਾਰਕ ਝਗੜੇ ਵੀ ਨਿਪਟਾਉਣੇ ਸ਼ੁਰੂ ਕੀਤੇ, ਕਿਉਂਕਿ ਲੋਕ ਅਲੱਗ-ਅਲੱਗ ਕੇਸ ਉਹਨਾਂ ਕੋਲੇ ਲੈ ਕੇ ਆਉਂਦੇ ਸੀਗੇ। ਉਹਨਾਂ ਚੋਂ ਕਈਆਂ ਵਿੱਚ ਉਹ ਵਿਚੋਲੇ ਵੀ ਬਣੇ। ਖੁਸ਼ਵੰਤ ਸਿੰਘ ਆਪਣੀ ਕਿਤਾਬ ਦੇ ਵਿੱਚ ਇਹ ਲਿਖਦਾ ਏ ਕਿ ਕਿਸਾਨ ਜਿਨ੍ਹਾਂ ਨੇ ਮੁਕੱਦਮੇਬਾਜ਼ੀ ਤੇ ਵਕੀਲਾਂ ਦੀਆਂ ਫੀਸਾਂ ਅਦਾ ਕਰਕੇ ਕਈ ਸਾਲ ਬਰਬਾਦ ਕੀਤੇ ਸੀ, ਸੰਤਾਂ ਕੋਲ ਉਹ ਮਦਦ ਲਈ ਆਉਂਦੇ ਸੀ। ਜਿਹੜੀਆਂ ਔਰਤਾਂ ਨੂੰ ਦਾਜ ਲਈ ਤੰਗ ਕੀਤਾ ਜਾਂਦਾ ਸੀ, ਉਹਨਾਂ ਦੇ ਮਾਪੇ ਵੀ ਸੰਤਾਂ ਦੇ ਕੋਲ ਮਦਦ ਮੰਗਣ ਲਈ ਆਉਂਦੇ ਸੀਗੇ ਤੇ ਸੰਤਾਂ ਨੇ ਬਹੁਤ ਕੁੜੀਆਂ ਦੇ ਘਰ ਵਸਾਏ ਸੀਗੇ। ਉਸ ਤੋਂ ਬਾਅਦ ਦੋਸਤੋ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਨਿਰੰਕਾਰੀ ਕਾਂਡ ਹੋਇਆ, ਜਿਸ ਤੋਂ ਬਾਅਦ ਫਿਰ ਧਰਮ ਮੋਰਚਾ ਜਿਹੜਾ ਸੀਗਾ ਇਹ ਵੀ ਸ਼ੁਰੂ ਹੋਇਆ। ਤਾਂ ਹੁਣ ਦੋਸਤੋ ਆਪਣੀ ਗੱਲ ਤੇ ਆਪਾਂ ਦੁਬਾਰੇ ਆਉਂਦੇ ਹਾਂ। ਤਾਂ ਸੰਤ ਭਿੰਡਰਾਂ ਵਾਲਿਆਂ ਨੂੰ ਗੱਲਬਾਤ ਵਿੱਚ ਰਲਾਉਣ ਤੋਂ ਬਗੈਰ ਪੰਜਾਬ ਵਿੱਚ ਸ਼ਾਂਤੀ ਹਾਸਲ ਨਹੀਂ ਕੀਤੀ ਜਾ ਸਕਦੀ ਸੀ। ਹੁਣ ਦਸੰਬਰ ਜਨਵਰੀ ਦੀ ਹੱਡ ਕੰਬਾਊ ਠੰਡੀ ਰਾਤ 'ਚ ਪਿੰਡ ਰੋਡੇ ਦੇ ਉੱਚੇ ਨੀਵੇਂ ਰਸਤਿਆਂ ਤੇ ਕਾਰ 'ਚ ਸਵਾਰ ਹੋ ਕੇ ਜਾਣਾ ਬਹੁਤ ਹੀ ਜ਼ਰੂਰੀ ਹੋ ਗਿਆ ਸੀ। ਇੰਦਰਾ ਗਾਂਧੀ ਨੇ ਹੀ ਅਮਰਿੰਦਰ ਸਿੰਘ ਨੂੰ ਸੰਤ ਭਿੰਡਰਾਂ ਵਾਲੇ ਨਾਲ ਪਿਛਲੇ ਦਰਵਾਜ਼ੇ ਰਾਹੀਂ ਗੱਲਬਾਤ ਕਰਨ ਦਾ ਹੁਕਮ ਦਿੱਤਾ ਸੀ। ਸੋ ਇਸ ਸਮੇਂ ਦੌਰਾਨ ਨਵੰਬਰ ਉੱਨੀ ਸੌ ਬਿਆਸੀ ਮਾ ਕੈਪਟਨ ਅਮਰਿੰਦਰ ਨੇ ਅਕਾਲੀਆਂ ਨਾਲ ਗੁਪਤ ਗੱਲਬਾਤ ਸ਼ੁਰੂ ਕਰਤੀ ਸੀ ਔਰ ਇਹ ਗੱਲਬਾਤ ਕੈਪਟਨ ਅਮਰਿੰਦਰ ਸਿੰਘ ਦੇ ਅਕਾਲੀਆਂ ਨਾਲ ਗੱਲਬਾਤ ਦੇ ਨਾਲ-ਨਾਲ ਚੱਲੀ, ਕਿਉਂਕਿ ਸੰਤ ਭਿੰਡਰਾਂ ਵਾਲਿਆਂ ਦਾ ਹੁਕਮ ਰਾਜ ਵਿੱਚ ਵੱਡੇ ਪੱਧਰ ਤੇ ਤਕਰੀਬਨ ਤਕਰੀਬਨ ਸਰਕਾਰ ਦੇ ਬਰਾਬਰੇ ਚੱਲਦਾ ਸੀ। ਅਕਤੂਬਰ ਉੱਨੀ ਸੌ ਬਿਆਸੀ ਦੇ ਐਂਡ 'ਚ ਕੈਪਟਨ ਸਾਹਿਬ ਨੇ ਉਦੋਂ ਨਵੀਂ ਦਿੱਲੀ ਦੇ ਸੰਸਦੀ ਭਵਨ ਪਾਰਲੀਮੈਂਟ ਦੇ ਸੈਂਟਰਲ ਹਾਲ ਵਿੱਚ ਸੀਗੇ, ਜਦੋਂ ਉਹਨਾਂ ਨੂੰ ਇੰਦਰਾ ਗਾਂਧੀ ਦਾ ਇੱਕ ਸੰਦੇਸ਼ ਮਿਲਿਆ ਕਿਸੇ ਬੰਦੇ ਰਾਹੀਂ ਕਿ ਇੰਦਰਾ ਗਾਂਧੀ ਹੈ ਜਿਹੜੀ ਇਹ ਕੈਪਟਨ ਅਮਰਿੰਦਰ ਨੂੰ ਮਿਲਣਾ ਚਾਹੁੰਦੀ ਹੈ। ਤਾਂ ਦੋਸਤੋ ਕੈਪਟਨ ਅਮਰਿੰਦਰ ਸਿੰਘ ਦੱਸਦਾ, ਕਹਿੰਦਾ ਜਿਉਂ ਹੀ ਮੈਂ ਇੰਦਰਾ ਗਾਂਧੀ ਨੂੰ ਮਿਲਿਆ, ਕਹਿੰਦਾ ਉਹਦਾ ਪਹਿਲਾ ਪ੍ਰਸ਼ਨ ਇਹੀ ਸੀ ਕਿ ਮੈਂ ਕੀ ਮੈਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਜਾਣਦਾ? ਤਾਂ ਕੈਪਟਨ ਅਮਰਿੰਦਰ ਜੋ ਕਿ ਸੰਤ ਭਿੰਡਰਾਂ ਵਾਲਿਆਂ ਨੂੰ ਪਹਿਲਾਂ ਕਦੇ ਨਹੀਂ ਸੀ ਮਿਲਿਆ, ਇਹਨੇ ਨਾ ਚ ਉੱਤਰ ਦਿੱਤਾ।
ਪਰ ਉਹ ਕਹਿੰਦੀ ਇੰਦਰਾ ਗਾਂਧੀ ਕਿ ਉਹ ਵੀ ਤਾਂ ਇੱਕ ਸਿੱਧੂ ਬਰਾੜ ਹੈ, ਇਹ ਕਿੱਦਾਂ ਹੋ ਸਕਦਾ ਕਿ ਤੁਸੀਂ ਉਹਨੂੰ ਨਾ ਜਾਣਦੇ ਹੋਵੋ ਜਾਂ ਉਹਨੂੰ ਕਦੇ ਮਿਲੇ ਹੀ ਨਾ ਹੋਵੋ। ਇੰਦਰਾ ਗਾਂਧੀ ਕਹਿੰਦੀ। ਤਾਂ ਹੈਰਾਨ ਸੀ ਉਹ ਵੀ ਇਹ ਕਿੱਦਾਂ ਹੋ ਸਕਦਾ ਵੀ ਦੋ ਸਿੱਧੂ ਬਰਾੜ ਕਹਿੰਦੀ ਵੀ ਇੱਕ ਦੂਜੇ ਨੂੰ ਨਾ ਜਾਣਦੇ ਹੋਣ, ਇੰਦਰਾ ਗਾਂਧੀ ਕਹਿੰਦੀ। ਤਾਂ ਕੈਪਟਨ ਸਾਹਿਬ ਕਹਿੰਦੇ ਕਿ ਮੈਡਮ ਜ਼ਰੂਰੀ ਨਹੀਂ ਕਿ ਮੈਂ ਸਾਰੇ ਸਿੱਧੂਆਂ ਨੂੰ ਜਾਣਦਾ ਹੋਵਾਂ, ਕਿਉਂਕਿ ਉਹ ਤਾਂ ਲੱਖਾਂ ਦੀ ਗਿਣਤੀ 'ਚ ਹੈ। ਫਿਰ ਵੀ ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਉਹਨਾਂ ਨਾਲ ਸੰਪਰਕ ਸਥਾਪਿਤ ਕਰਨ ਦੀ ਕੋਸ਼ਿਸ਼ ਕਰ ਲੂੰਗਾ। ਤਾਂ ਅਮਰਿੰਦਰ ਸਿੰਘ ਨੇ ਭਿੰਡਰਾਂ ਵਾਲਿਆਂ ਨਾਲ ਮੁਲਾਕਾਤ ਕਰਨ ਲਈ ਲੈਫਟੀਨੈਂਟ ਕਰਨਲ ਜੋਗਿੰਦਰ ਸਿੰਘ ਮਾਨ ਨਾਲ ਤੁਰੰਤ ਮੁਲਾਕਾਤ ਕਰੀ। ਤਾਂ ਕਰਨਲ ਮਾਨ ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਅਤੇ ਸਿਮਰਨਜੀਤ ਸਿੰਘ ਮਾਨ ਦੇ ਪਿਤਾ ਜੀ ਸੀਗੇ, ਜਿਹਦੇ ਨਾਲ ਕੈਪਟਨ ਅਮਰਿੰਦਰ ਸਿੰਘ ਦੀ ਸਾਲੀ ਵਿਆਹੀ ਹੋਈ ਸੀ, ਜੋ ਉਸ ਸਮੇਂ ਭਾਰਤੀ ਪੁਲਿਸ ਸੇਵਾਵਾਂ ਆਈ ਪੀ ਐਸ ਵਿੱਚ ਅਫਸਰ ਸੀਗੇ। ਤਾਂ ਛੋਟਾ ਮਾਨ ਸੰਤ ਭਿੰਡਰਾਂ ਵਾਲਿਆਂ ਦਾ ਕੱਟੜ ਪ੍ਰਸ਼ੰਸਕ ਸੀ, ਕਿਉਂਕਿ ਉਹ ਸੰਤ ਭਿੰਡਰਾਂ ਵਾਲਿਆਂ ਦੇ ਰਿਹਾਇਸ਼ੀ ਜ਼ਿਲ੍ਹੇ ਪੰਜਾਬ ਦੇ ਫਰੀਦਕੋਟ ਵਿੱਚ ਇੱਕ ਸੀਨੀਅਰ ਸੁਪਰਡੈਂਟ ਪੁਲਿਸ ਯਾਨੀ ਕਿ ਐਸ ਐਸ ਪੀ ਲੱਗਿਆ ਹੋਇਆ ਸੀ। ਤਾਂ ਇਸ ਧਰਮ ਪ੍ਰਚਾਰਕ ਨਾਲ ਮੁਲਾਕਾਤ ਤੈਅ ਕਰਨਾ ਉਹਦੇ ਲਈ ਕੋਈ ਮੁਸ਼ਕਲ ਕੰਮ ਨਹੀਂ ਸੀ। ਆਖਰਕਾਰ ਅੱਧੀ ਰਾਤ ਦਾ ਸਮਾਂ ਤੈਅ ਹੋਇਆ ਮਿਲਣ ਲਈ, ਤਾਂ ਕਿ ਜਿੰਨਾ ਵੀ ਸੰਭਵ ਹੋ ਸਕੇ ਇਹਨੂੰ ਮੀਟਿੰਗ ਨੂੰ ਗੁਪਤ ਰੱਖਿਆ ਜਾਵੇ। ਹੁਣ ਜਿਹੜੀ ਫੀਟ ਕਾਰ ਦੇ ਵਿੱਚ ਕੈਪਟਨ ਅਮਰਿੰਦਰ ਤੇ ਉਹਦਾ ਭਰਾ ਮਲਵਿੰਦਰ ਜਾ ਰਹੇ ਸੀਗੇ, ਤਾਂ ਉਹਨੂੰ ਰਸਤਾ ਤੇ ਦਿਸ਼ਾ ਨਿਰਦੇਸ਼ਨ ਦਾ ਕੰਮ ਸਿਮਰਨਜੀਤ ਸਿੰਘ ਮਾਨ ਦਾ ਇੱਕ ਭਰੋਸੇਮੰਦ ਪੁਲਿਸ ਅਧਿਕਾਰੀ ਜਿਹੜੇ ਸੀਗੇ ਉਹਦੇ ਉਹ ਕਰ ਰਹੇ ਸੀ, ਜੋ ਕਿ ਅਲੱਗ-ਅਲੱਗ ਰਣਨੀਤਿਕ ਥਾਵਾਂ ਦੇ ਉੱਤੇ ਤੈਨਾਤ ਸੀਗੇ। ਦੋ ਸੌ ਕਿਲੋਮੀਟਰ ਤੋਂ ਵੱਧ ਦਾ ਸਫ਼ਰ ਕੋਈ ਚਾਰ ਪੰਜ ਘੰਟਿਆਂ ਮਾ ਤੈਅ ਕਰਕੇ ਦੋਵੇਂ ਭਰਾ ਨਿਰਧਾਰਤ ਸਮੇਂ ਉੱਤੇ ਸੰਤ ਭਿੰਡਰਾਂ ਵਾਲਿਆਂ ਦੇ ਸਧਾਰਨ ਜਿਹੇ ਘਰ 'ਚ ਪਹੁੰਚ ਗਏ। ਉਹ ਜਦੋਂ ਉੱਥੇ ਪਹੁੰਚੇ, ਸੰਤ ਘਰ ਨਹੀਂ ਸੀਗੇ। ਇੱਕ ਸੇਵਾਦਾਰ ਉਹਨਾਂ ਨੂੰ ਉਹਨਾਂ ਦੇ ਸੌਣ ਵਾਲੇ ਕਮਰੇ 'ਚ ਲੈ ਗਿਆ, ਜਿੱਥੇ ਫਰਨੀਚਰ ਵਜੋਂ ਬਾਣ ਵਾਲੀਆਂ ਢਿੱਲੀਆਂ ਢਿੱਲੀਆਂ ਮੰਜੀਆਂ ਜਿਹੜੀਆਂ ਹੁੰਦੀਆਂ ਉਹ ਪਈਆਂ ਸੀਗੀਆਂ ਤਿੰਨ। ਹਰੇਕ ਮੰਜੀ ਤੇ ਇੱਕ ਰਜਾਈ ਸਿੱਟੀ ਹੋਈ ਸੀ ਔਰ ਸਾਰੀਆਂ ਹੀ ਖਸਤਾ ਹਾਲਤ ਵਿੱਚ ਸੀਗੀਆਂ। ਸੰਤ ਜੀ ਇੱਕ ਟੂਰ ਤੇ ਬਾਹਰ ਗਏ ਹੋਏ ਨੇ ਤੇ ਜਲਦੀ ਹੀ ਵਾਪਸ ਆ ਜਾਣਗੇ। ਉਹਨਾਂ ਨੇ ਮੈਨੂੰ ਤੁਹਾਡਾ ਧਿਆਨ ਰੱਖਣ ਅਤੇ ਤੁਹਾਡੇ ਆਰਾਮ ਕਰਨ ਦਾ ਪ੍ਰਬੰਧ ਦਾ ਜ਼ਿੰਮਾ ਲਾਇਆ। ਅੱਜ ਰਾਤ ਬੜੀ ਠੰਡ ਹੈ ਮਹਾਰਾਜਾ ਸਾਹਿਬ, ਜਦੋਂ ਕਿ ਸੰਤ ਜੀ ਵਾਪਸ ਨਹੀਂ ਆਉਂਦੇ ਜਦੋਂ ਤੱਕ ਤੁਸੀਂ ਰਜਾਈ ਲੈ ਕੇ ਨਿੱਘੇ ਹੋ ਕੇ ਆਰਾਮ ਕਰ ਸਕਦੇ ਹੋ। ਉਹ ਸੇਵਾਦਾਰ ਦੋਨੋਂ ਭਰਾਵਾਂ ਪ੍ਰਤੀ ਕਾਫੀ ਸੁਹਿਰਦਤਾ ਨਾਲ ਪੇਸ਼ ਆਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਸੀ। ਹੁਣ ਕੈਪਟਨ ਅਮਰਿੰਦਰ ਸਿੰਘ ਤੇ ਮਲਵਿੰਦਰ ਜੋ ਕਿ ਠੰਡ ਨਾਲ ਸੁੰਨ ਪਏ ਹੋਏ ਸੀਗੇ, ਤਾਂ ਉਹਨਾਂ ਨੇ ਛੇਤੀ ਉਹ ਉਹਦੀ ਪੇਸ਼ਕਸ਼ ਸਵੀਕਾਰ ਕੀਤੀ ਤੇ ਉੱਪਰ ਰਜਾਈ ਲੈ ਕੇ ਬਿਸਤਰੇ 'ਚ ਵੜ ਗਏ। ਹੁਣ ਸੰਤਾਂ ਦੇ ਲੰਬੇ ਇੰਤਜ਼ਾਰ ਬਾਰੇ ਜ਼ਿਕਰ ਕਰਦਿਆਂ ਕੈਪਟਨ ਅਮਰਿੰਦਰ ਸਿੰਘ ਮਜ਼ਾਕ 'ਚ ਦੱਸਦਾ, ਕਹਿੰਦਾ ਸ਼ਾਇਦ ਮੈਂ ਇਕੱਲਾ ਹੀ ਇੱਕ ਅਜਿਹਾ ਬੰਦਾ ਜੋ ਇਹ ਦਾਅਵਾ ਕਰ ਸਕਦਾ ਕਿ ਉਹ ਸੰਤ ਭਿੰਡਰਾਂ ਵਾਲਿਆਂ ਤੋਂ ਇਲਾਵਾ ਉਹਦੀ ਮੰਜੀ ਤੇ ਸੁੱਤਾ ਏ।
ਹੁਣ ਜਦੋਂ ਕਰੀਬ ਦੋ ਵਜੇ ਸੰਤ ਭਿੰਡਰਾਂ ਵਾਲੇ ਵਾਪਸ ਆਏ, ਉਹਨਾਂ ਨੇ ਦੇਖਿਆ ਕਿ ਦੋਵੇਂ ਭਰਾ ਬੜੇ ਮਜ਼ੇ ਨਾਲ ਉਹਨਾਂ ਦੇ ਕਮਰੇ 'ਚ ਸੁੱਤੇ ਪਏ ਆ। ਉਹਨਾਂ ਵਿੱਚੋਂ ਇੱਕ ਤਾਂ ਉਸੇ ਦੀ ਮੰਜੀ ਉੱਤੇ ਸੁੱਤਾ ਪਿਆ ਸੰਤਾਂ ਦੀ ਤੇ। ਤਾਂ ਮਲਵਿੰਦਰ ਦੱਸਦਾ ਕਿ ਮੇਰੇ ਮੋਢੇ ਤੇ ਕਿਸੇ ਨੇ ਥਪਕੀ ਮਾਰੀ ਤੇ ਮੈਂ ਧਰਭੱਕ ਕੇ ਉੱਠ ਗਿਆ ਤੇ ਦੇਖਿਆ ਕਿ ਸੰਤ ਭਿੰਡਰਾਂ ਵਾਲੇ ਮੇਰੇ ਵੱਲ ਵੇਖ ਰਹੇ ਨੇ। ਸੰਤ ਜੀ ਤੁਸੀਂ ਆ ਗਏ ਹੋ, ਮੈਂ ਮਹਾਰਾਜਾ ਸਾਹਿਬ ਨੂੰ ਜਗਾਉਣਾ। ਫੇਰ ਮਲਵਿੰਦਰ ਸਿੰਘ ਨੇ ਆਪਣੇ ਭਰਾ ਕੈਪਟਨ ਅਮਰਿੰਦਰ ਨੂੰ ਹਿਲਾ ਕੇ ਜਗਾਇਆ ਤੇ ਉਹਨੂੰ ਸੰਤਾਂ ਦੇ ਵਾਪਸ ਆ ਜਾਣ ਬਾਰੇ ਦੱਸਿਆ। ਹੁਣ ਛੋਟੀ ਜਿਹੀ ਸੁੱਖ ਸਾਂਦ ਪੁੱਛਣ ਤੋਂ ਬਾਅਦ ਅਮਰਿੰਦਰ ਨੇ ਪਟਿਆਲਾ ਪਰਿਵਾਰ ਦੇ ਗੁਰੂ ਗੋਬਿੰਦ ਸਿੰਘ ਜੀ ਨਾਲ ਇਤਿਹਾਸਕ ਸੰਬੰਧਾਂ ਦੇ ਵਿਸ਼ੇ ਦੇ ਬਾਰੇ ਗੱਲ ਛੇੜ ਕੇ ਗੱਲ ਨੂੰ ਅੱਗੇ ਤੋਰਿਆ। ਗੱਲਬਾਤ ਉਦੋਂ ਲਗਭਗ ਠੰਡੇ ਬਸਤੇ ਵਿੱਚ ਪੈ ਗਈ ਜਦੋਂ ਮਲਵਿੰਦਰ ਨੇ ਸੰਤਾਂ ਕੋਲੋਂ ਮੁੱਦੇ ਤੋਂ ਬਾਹਰ ਦਾ ਇੱਕ ਪ੍ਰਸ਼ਨ ਪੁੱਛ ਲਿਆ, ਕਿਉਂਕਿ ਉਹ ਸਿੱਖ ਮਤ ਦੇ ਪ੍ਰਚਾਰਕ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਕਹਿੰਦਾ ਉਹ ਕਿੱਥੇ ਲਿਖਿਆ ਕਿ ਨਿਰਦੋਸ਼ ਲੋਕਾਂ ਨੂੰ ਮਾਰਨਾ ਨਿਆਂ ਸੰਗਤ ਹੈ? ਤਾਂ ਇਹ ਪ੍ਰਸ਼ਨ ਸੁਣ ਕੇ ਕੈਪਟਨ ਅਮਰਿੰਦਰ ਕਹਿੰਦੇ ਛਾਲ ਮਾਰ ਕੇ ਬਿਸਤਰੇ ਚੋਂ ਬਾਹਰ ਆ ਗਿਆ, ਪਰ ਸੰਤਾਂ ਨੇ ਇਹਨੂੰ ਬੜੀ ਸਹਿਜਤਾ ਨਾਲ ਸੰਭਾਲ ਲਿਆ। ਤਾਂ ਮੁਸਕਰਾਉਂਦੇ ਹੋਏ ਉਹਨਾਂ ਨੇ ਮਲਵਿੰਦਰ ਦੇ ਪ੍ਰਸ਼ਨ ਦਾ ਉੱਤਰ ਦਿੱਤਾ ਕਿ ਪਵਿੱਤਰ ਗ੍ਰੰਥ ਵਿੱਚ ਇਹ ਕਿਤੇ ਵੀ ਨਹੀਂ ਦੱਸਿਆ ਗਿਆ ਹੈ, ਲੇਕਿਨ ਕੁਝ ਕਾਰਵਾਈਆਂ ਹਾਲਾਤਾਂ ਅਨੁਸਾਰ ਕਰਨੀਆਂ ਪੈਂਦੀਆਂ। ਫੇਰ ਸੰਤ ਭਿੰਡਰਾਂ ਵਾਲੇ ਉਹਨਾਂ ਵਿੱਚੋਂ ਨਹੀਂ ਸੀ ਜੋ ਆਪਣੇ ਨਾਲ ਗੁਸਤਾਖੀ ਕਰਨ ਵਾਲੇ ਨੂੰ ਇੱਦਾਂ ਹੀ ਜਾਣ ਦਿੰਦੇ। ਸੋ ਇਹ ਗੱਲ ਭਲੀ ਭਾਂਤੀ ਜਾਣਦਿਆਂ ਕਿ ਉਹ ਜ਼ਮਾਨੇ ਗਏ ਜਦੋਂ ਸ਼ਹਿਜ਼ਾਦਿਆਂ ਦਾ ਸਿੱਕਾ ਚੱਲਦਾ ਸੀ, ਸੰਤਾਂ ਨੇ ਆਪਣੇ ਨਿਵੇਕਲੇ ਅੰਦਾਜ਼ 'ਚ ਰਾਜਵੰਸ਼ੀਆਂ ਨੂੰ ਉਹਨਾਂ ਦੀ ਸਹੀ ਜਗ੍ਹਾ ਦਿਖਾਤੀ। ਹੁਣ ਰਾਜ ਵਿੱਚ ਉਹਦਾ ਹੁਕਮ ਚੱਲਦਾ ਸੀ ਤੇ ਉਹ ਹੀ ਉਹਨਾਂ ਨੂੰ ਜੀਵਨ ਸੁਰੱਖਿਆ ਦਾ ਵਰਦਾਨ ਬਖਸ਼ਦਾ ਸੀ। ਉਹਨਾਂ ਨੇ ਕੈਪਟਨ ਵੱਲ ਰੁੱਖ ਕਰਦਿਆਂ ਕਿਹਾ, ਕਿਉਂਕਿ ਪਟਿਆਲਾ ਘਰਾਣੇ ਉੱਪਰ ਉਹਨਾਂ ਦੇ ਬਾਪੂ ਜੀ ਦੀ ਬੜੀ ਮਿਹਰ ਰਹੀ ਹੈ, ਜਾਣੀ ਕਿ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਆਪਣੇ ਬਾਪੂ ਜੀ ਕਹਿੰਦੇ ਸੀਗੇ ਸੰਤ ਜੀ। ਇਸ ਲਈ ਕਹਿੰਦਾ ਜਦੋਂ ਤੱਕ ਉਹ ਜਿਉਂਦਾ ਏ ਉਹ ਕਿਸੇ ਨੂੰ ਵੀ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਨਹੀਂ ਦਊਗਾ। ਹੁਣ ਗੱਲਬਾਤ ਜਿਹੜੀ ਕਿ ਲੱਗਦਾ ਸੀ ਕਿ ਲਗਭਗ ਖਤਮ ਹੋ ਗਈ ਹੈ, ਇਹਨੇ ਇੱਕਦਮ ਫੇਰ ਰਫ਼ਤਾਰ ਫੜ ਲਈ ਔਰ ਸੰਤਾਂ ਵੱਲੋਂ ਉਠਾਏ ਗਏ ਕਈ ਮਾਮਲਿਆਂ ਤੇ ਮੰਗਾਂ ਦੇ ਦੁਆਲੇ ਘੁੰਮਦੀ ਰਹੀ। ਉਹਨਾਂ ਵਿੱਚੋਂ ਇੱਕ ਮੁੱਦਾ ਜਿਹਦੇ ਉੱਪਰ ਬੜੇ ਜ਼ੋਰ ਸ਼ੋਰ ਨਾਲ ਬਹਿਸ ਹੋਈ, ਉਹ ਸੀਗਾ ਪਾਕਿਸਤਾਨ ਵੱਲੋਂ ਸਿੱਖ ਖਾੜਕੂਵਾਦ ਨੂੰ ਹਵਾ ਦੇਣਾ ਤੇ ਇਹਦਾ ਸਮਰਥਨ ਕਰਨਾ। ਕੈਪਟਨ ਅਮਰਿੰਦਰ ਨੇ ਸੰਤਾਂ ਨੂੰ, ਜੋ ਕਿ ਕਿਸੇ ਹੱਦ ਤੱਕ ਇਹ ਮੰਨਦੇ ਸੀ ਕਿ ਪਾਕਿਸਤਾਨ ਸਿੱਖਾਂ ਦਾ ਮਿੱਤਰ ਹੈ, ਇਹ ਤਰਕ ਦਿੱਤਾ ਕਿ ਪਾਕਿਸਤਾਨ ਦੇਸ਼ ਵਿੱਚ ਅਰਾਜਕਤਾ ਫੈਲਾਉਣ ਲਈ ਸਿੱਖਾਂ ਦਾ ਇਸਤੇਮਾਲ ਕਰ ਰਿਹਾ ਤੇ ਇੱਕ ਵਾਰੀ ਆਪਣੇ ਉਦੇਸ਼ ਦੀ ਪ੍ਰਾਪਤੀ ਕਰਨ ਤੋਂ ਬਾਅਦ ਉਹ ਉਹਨਾਂ ਨੂੰ ਧੋਖਾ ਦਊਗਾ। ਦੂਜਾ ਮਹੱਤਵਪੂਰਨ ਮੁੱਦਾ ਜਿਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ, ਉਹ ਪੰਜਾਬ ਦੀ ਖੁਦ ਮੁਖਤਿਆਰੀ ਦੇ ਬਾਰੇ ਸੀ। ਕਿਸੇ ਪੜਾਅ ਤੇ ਸੰਤਾਂ ਨੇ ਤਿਹੱਤਰ ਦਾ ਅਨੰਦਪੁਰ ਸਾਹਿਬ ਦਾ ਮਤਾ ਲਾਗੂ ਕਰਨ ਦੀ ਜ਼ਿੰਮੇਵਾਰੀ ਆਪਣੇ ਉੱਤੇ ਲਈ ਸੀ ਤੇ ਖੁਦ ਮੁਖਤਿਆਰੀ ਉਹਦਾ ਮਹੱਤਵਪੂਰਨ ਅੰਗ ਸੀ। ਸੰਯੋਗਵਸ਼ ਸੰਤਾਂ ਨੇ ਕਦੇ ਵੀ ਵੱਖਰੇ ਰਾਜ ਦੀ ਮੰਗ ਨਹੀਂ ਕੀਤੀ, ਬਲਕਿ ਉਹ ਉੱਨੀ ਸੌ ਤਿਹੱਤਰ ਦੇ ਮਤੇ ਨੂੰ ਲਾਗੂ ਕਰਨ ਲਈ ਜਦੋਜਹਿਦ ਕਰ ਰਹੇ ਸੀ।
ਹੁਣ ਖਾਲਿਸਤਾਨ ਦੀ ਮੰਗ ਦੀ ਸਾਜ਼ਿਸ਼ ਵਿਦੇਸ਼ੀ ਸਿੱਖਾਂ ਵੱਲੋਂ ਰਚੀ ਗਈ ਸੀ, ਜਿਹਦੀ ਵਿਚਾਰਧਾਰਾ ਦੇ ਸੰਯੋਜਕ ਅਮਰੀਕਾ 'ਚ ਗੰਗਾ ਸਿੰਘ ਢਿੱਲੋਂ ਤੇ ਇੰਗਲੈਂਡ ਮਾ ਡਾਕਟਰ ਜਗਜੀਤ ਸਿੰਘ ਚੌਹਾਨ ਸੀਗੇ। ਅਸਲ 'ਚ ਸੰਤਾਂ ਦਾ ਹਮੇਸ਼ਾ ਇਹੀ ਕਹਿਣਾ ਸੀ ਕਿ ਉਹਨੇ ਕਦੇ ਵੀ ਖਾਲਿਸਤਾਨ ਦੀ ਮੰਗ ਨਹੀਂ ਕੀਤੀ, ਪਰ ਅਗਰ ਇਹਦੀ ਪੇਸ਼ਕਸ਼ ਕੀਤੀ ਗਈ ਤਾਂ ਸਿੱਖ ਇਸ ਪੇਸ਼ਕਸ਼ ਨੂੰ ਨਹੀਂ ਠੁਕਰਾਉਣਗੇ, ਜਿਵੇਂ ਕਿ ਉਹਨਾਂ ਨੇ ਸੰਤਾਲੀ ਦੀ ਵੰਡ ਵੇਲੇ ਕੀਤਾ ਸੀ। ਹੁਣ ਦੂਜੀ ਜਿਹੜੀ ਖਾਸ ਮੰਗ ਜਿਹੜੀ ਸੰਤਾਂ ਨੇ ਰੱਖੀ ਉਹ ਇਹ ਸੀ ਕਿ ਇੰਦਰਾ ਗਾਂਧੀ ਨਾਲ ਗੁਪਤ ਮੁਲਾਕਾਤ। ਉਹਨਾਂ ਨੇ ਇਹ ਸ਼ਰਤ ਵੀ ਰੱਖੀ ਕਿ ਉਹ ਉਸ ਨਾਲ ਉਹਦੀ ਧਰਤੀ ਪੰਜਾਬ ਵਿੱਚ ਆ ਕੇ ਮੁਲਾਕਾਤ ਕਰੇ। ਤਾਂ ਉਹਨਾਂ ਦੀ ਜਿੱਦ ਸੀ ਕਿ ਉਹਨਾਂ ਨੂੰ ਮਿਲਣ ਲਈ ਪ੍ਰਧਾਨ ਮੰਤਰੀ ਨੇੜੇ ਦੇ ਹਲਵਾਰਾ ਹਵਾਈ ਅੱਡੇ ਤੇ ਆਵੇ। ਉਹਨਾਂ ਦਾ ਤਰਕ ਸੀ ਕਿ ਉਸ ਨਾਲ ਕਿਤੇ ਹੋਰ ਮੁਲਾਕਾਤ ਕਰਨ ਦੇ ਨਾਲ ਸਿੱਖ ਸੰਗਤ ਵਿੱਚ ਗਲਤ ਸੰਦੇਸ਼ ਜਾਊਗਾ ਤੇ ਉਹਨਾਂ ਨੂੰ ਇੱਦਾਂ ਲੱਗੂਗਾ ਜਿਵੇਂ ਉਹਨਾਂ ਨੇ ਕੇਂਦਰ ਨਾਲ ਸਮਝੌਤਾ ਕਰ ਲਿਆ ਹੈ। ਹੁਣ ਕੈਪਟਨ ਸਾਹਿਬ ਨੇ ਇਸ ਬੇਨਤੀ ਨੂੰ ਸਿਰੇ ਤੋਂ ਹੀ ਨਕਾਰਤਾ ਤੇ ਕਿਹਾ ਕਿ ਦੇਸ਼ ਦੀ ਪ੍ਰਧਾਨ ਮੰਤਰੀ ਦਾ ਪੰਜਾਬ ਆ ਕੇ ਉਹਨੂੰ ਮਿਲਣਾ ਉਚਿਤ ਨਹੀਂ ਹੋਊਗਾ। ਇਹ ਇੱਦਾਂ ਦਰਸਾਊਗਾ, ਕਹਿੰਦਾ ਜਿਵੇਂ ਉਹਨੇ ਜ਼ੋਰ ਜ਼ਬਰਦਸਤੀ ਅੱਗੇ ਗੋਡੇ ਟੇਕ ਦਿੱਤੇ ਹੋਣ, ਯਾਨੀ ਕਿ ਇੱਦਾਂ ਫੀਲ ਕਰੂਗੀ ਉਹ, ਉਹ ਕੈਪਟਨ ਕਹਿੰਦਾ ਸੰਤਾਂ ਨੂੰ। ਇਹ ਤੋਂ ਇਲਾਵਾ ਉਹਦੇ ਹਲਵਾਰਾ ਆਉਣ ਦੇ ਨਾਲ ਸਾਰਾ ਰੱਖਿਆ ਜਿਹੜਾ ਮੰਤਰਾਲਾ ਹੈ ਇਹਦੇ ਵਿੱਚ ਸ਼ਾਮਲ ਹੋਊਗਾ ਤੇ ਮੁਲਾਕਾਤ ਕਿਸੇ ਵੀ ਤਰ੍ਹਾਂ ਨਾਲ ਗੁਪਤ ਨਹੀਂ ਰਹਿ ਸਕੇਗੀ। ਕੈਪਟਨ ਨੇ ਹਾਲਾਂਕਿ ਦਿੱਲੀ ਮਾ ਉਹਨਾਂ ਦੋਹਾਂ ਦੀ ਮੁਲਾਕਾਤ ਦਾ ਪ੍ਰਬੰਧ ਕਰਨ ਦੀ ਸੰਭਾਵਨਾ ਜਤਾਈ, ਜਿਹਤੋਂ ਸੰਤਾਂ ਨੇ ਇਨਕਾਰ ਕਰਤਾ। ਤੇ ਫੇਰ ਸੰਤਾਂ ਨੇ ਰਾਜੀਵ ਗਾਂਧੀ, ਜੋ ਕਿ ਉਸ ਸਮੇਂ ਕਾਂਗਰਸੀ ਸੰਸਦ ਸੀਗਾ, ਇਹਦੇ ਪੰਜਾਬ ਆ ਕੇ ਉਹਨਾਂ ਨਾਲ ਮੁਲਾਕਾਤ ਕਰਨ ਬਾਰੇ ਕਿਹਾ, ਜਿਹਦੇ ਉੱਤਰ ਵਿੱਚ ਕੈਪਟਨ ਨੇ ਕਿਹਾ ਕਿ ਉਹ ਆਪਣੇ ਦੂਨ ਸਕੂਲ ਦੇ ਮਿੱਤਰ ਨਾਲ ਇਸ ਬਾਰੇ ਵਿਚਾਰ ਵਟਾਂਦਰਾ ਕਰੂਗਾ। ਤਾਂ ਕੈਪਟਨ ਅਮਰਿੰਦਰ ਸਿੰਘ ਕਹਿੰਦਾ ਕਿ ਸੰਤਾਂ ਬਾਰੇ ਮੇਰੀ ਪਹਿਲੀ ਧਾਰਨਾ ਇਹ ਸੀ ਕਿ ਉਹ ਇੱਕ ਸਿੱਧਾ ਸਾਦਾ ਬੰਦਾ ਏ, ਉਹ ਗੱਲਬਾਤ ਤੇ ਵਿਚਾਰ ਵਟਾਂਦਰਾ ਕਰਨ ਲਈ ਤਿਆਰ ਸੀ ਤੇ ਉਹਨੇ ਇਹ ਅਹਿਸਾਸ ਦਿਵਾਇਆ ਸੀ ਕਿ ਉਹ ਗੱਲ ਸੁਣਨ ਲਈ ਤੇ ਸ਼ਾਂਤੀ ਬਹਾਲੀ ਲਈ ਕੰਮ ਕਰਨ ਲਈ ਵੀ ਤਿਆਰ ਸੀ। ਤੁਸੀਂ ਉਹਨੂੰ ਸਿੱਧਾ ਪ੍ਰਸ਼ਨ ਕਰੋ ਤੇ ਤੁਹਾਨੂੰ ਇਹਦਾ ਸਿੱਧਾ ਉੱਤਰ ਦਊਗਾ। ਉਹ ਗੱਲਬਾਤ ਲਈ ਵੀ ਤਿਆਰ ਸੀ, ਪਰ ਇਹ ਕੇਂਦਰ ਦੀ ਰਾਜਨੀਤੀ ਖੇਡੀ ਗਈ ਤੇ ਉਹਦੀ ਆਪਣੀ ਵੱਧ ਰਹੀ ਜਿਹੜੀ ਲੋਕਪ੍ਰਿਅਤਾ ਸੀਗੀ, ਜਿਹਨੇ ਉਹਨਾਂ ਨੂੰ ਉਹਦੇ ਅੜੀਅਲ ਰਵੱਈਏ ਨਾਲ ਜੋੜੀ ਰੱਖਿਆ ਤੇ ਉਹਨੂੰ ਉਸ ਹੱਦ ਤੱਕ ਧੂਹ ਕੇ ਲੈ ਗਈ ਜਿੱਥੋਂ ਕੋਈ ਵਾਪਸੀ ਨਹੀਂ ਸੀ। ਕਿਉਂਕਿ ਸੰਤਾਂ ਜਿਹੜੇ ਸੰਤ ਸੀਗੇ ਜਿਹੜੇ, ਉਹ ਕਹਿੰਦਾ ਆਪਣੇ ਜਾਣੇ ਪਛਾਣੇ ਇਲਾਕੇ 'ਚ ਗਾਂਧੀ ਪਰਿਵਾਰ ਦੇ ਇੱਕ ਮੈਂਬਰ ਨੂੰ ਮਿਲ ਕੇ ਜ਼ਿਆਦਾ ਸਹਿਜ ਮਹਿਸੂਸ ਕਰ ਰਹੇ ਸੀ। ਹੁਣ ਰਾਜੀਵ ਗਾਂਧੀ ਨੇ ਸੰਤਾਂ ਨੂੰ ਉਹਦੀ ਉਹ ਧਰਤੀ ਤੇ ਉਹਨੂੰ ਮਿਲਣ ਦੇ ਪ੍ਰਸਤਾਵ ਨੂੰ ਮੰਨ ਲਿਆ। ਰਾਜੀਵ ਗਾਂਧੀ ਤੇ ਸੰਤਾਂ ਵਿੱਚ ਇੱਕ ਗੁਪਤ ਮੁਲਾਕਾਤ ਦਾ ਪ੍ਰਬੰਧ ਕਰਨ ਲਈ ਕੈਪਟਨ ਅਮਰਿੰਦਰ ਇੱਕ ਵਾਰ ਫੇਰ ਲੈਫਟੀਨੈਂਟ ਕਰਨਲ ਜੋਗਿੰਦਰ ਸਿੰਘ ਮਾਨ ਕੋਲ ਪਹੁੰਚਿਆ। ਹੁਣ ਕੈਪਟਨ ਦੇ ਮੁਤਾਬਕ ਦਸੰਬਰ ਉੱਨੀ ਸੌ ਬਿਆਸੀ ਮਾ ਰਾਜੀਵ ਗਾਂਧੀ ਤੇ ਸੰਤਾਂ ਦੀਆਂ ਦੋ ਗੁਪਤ ਮੁਲਾਕਾਤਾਂ ਰਾਜੀਵ ਗਾਂਧੀ ਵੱਲੋਂ ਆਪਣਾ ਵਾਅਦਾ ਨਾ ਨਿਭਾਉਣ ਕਾਰਨ ਸਿਰੇ ਨਹੀਂ ਚੜ੍ਹ ਸਕੀਆਂ। ਪਹਿਲੇ ਮੌਕੇ ਤੇ ਨਵੀਂ ਦਿੱਲੀ ਦੇ ਸਫਦਰਜੰਗ ਹਵਾਈ ਅੱਡੇ ਤੋਂ ਰਾਜੀਵ ਅਤੇ ਕੈਪਟਨ ਨੂੰ ਵਾਪਸ ਬੁਲਾ ਲਿਆ ਗਿਆ, ਜਦੋਂ ਕਿ ਉਹ ਧਾਰਮਿਕ ਆਗੂ ਕਹਾਉਣ ਵਾਲਾ ਗੁਰੂ ਜਿਹੜਾ ਚੰਦਰਾ ਸਵਾਮੀ, ਇਹਦੇ ਹਵਾਈ ਜਹਾਜ਼ ਤੇ ਸਵਾਰ ਹੋ ਕੇ ਆਪਣੀ ਮੰਜ਼ਿਲ ਵੱਲ ਚੱਲਣੇ ਵਾਲੇ ਸੀਗੇ ਮੁਲਾਕਾਤ ਲਈ। ਭਾਵੇਂ ਕਿਸੇ ਵੀ ਅਸਲ ਕਾਰਨ ਦਾ ਖੁਲਾਸਾ ਨਹੀਂ ਕਰਿਆ ਗਿਆ। ਕੈਪਟਨ ਦਾ ਮੰਨਣਾ ਕਿ ਇੰਟੈਲੀਜੈਂਸ ਏਜੰਸੀਆਂ ਨੇ ਇੰਦਰਾ ਗਾਂਧੀ ਨੂੰ ਇਦਾਂ ਕਰਨ ਲਈ ਕਿਹਾ ਹੋਊਗਾ। ਤਾਂ ਉਹਨਾਂ ਨੇ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੇ ਪੁੱਤਰ ਦੀ ਜਾਨ ਨੂੰ ਖਤਰਾ ਹੋ ਸਕਦਾ, ਜਿਸ ਤੋਂ ਮਗਰੋਂ ਰਾਜੀਵ ਗਾਂਧੀ ਨੂੰ ਵਾਪਸ ਬੁਲਾ ਲਿਆ ਗਿਆ। ਹੁਣ ਕੈਪਟਨ ਇਹ ਮਹਿਸੂਸ ਕਰਦਾ ਕਿ ਇੰਟੈਲੀਜੈਂਸ ਏਜੰਸੀਆਂ ਨੂੰ ਇਸ ਮੁਲਾਕਾਤ ਦੀ ਭਿਣਕ ਪਈ ਹੋਊਗੀ ਜੋ ਉਹਨਾਂ ਨੇ ਦਰਬਾਰਾ ਸਿੰਘ ਤੱਕ ਪਹੁੰਚਾਤੀ। ਉਦੋਂ ਪੰਜਾਬ ਦਾ ਮੁੱਖ ਮੰਤਰੀ ਸੀਗਾ ਦਰਬਾਰਾ ਸਿੰਘ, ਜਿਹਨੇ ਇੰਦਰਾ ਗਾਂਧੀ ਨਾਲ ਸੰਪਰਕ ਕਰਕੇ ਉਹਨੂੰ ਮਨਾ ਲਿਆ ਹੋਊਗਾ ਕਿ ਉਹਦੇ ਪੁੱਤ ਦੀ ਸੰਤਾਂ ਨਾਲ ਮੁਲਾਕਾਤ ਜਿਹੜੀ ਇਹ ਠੀਕ ਨਹੀਂ। ਸੰਜੋਗਵਸ ਕੈਪਟਨ ਤੇ ਦਰਬਾਰਾ ਸਿੰਘ ਦੋਨੋਂ ਇੱਕ ਦੂਜੇ ਨੂੰ ਕਹਿ ਲਈਏ ਵੀ ਪੂਰੇ ਕਾਂਟੇ ਦਾ ਟੱਕਰ ਸੀ ਇਹਨਾਂ ਦੀ, ਲੱਗਦੇ ਸੀ ਦੋਨੋਂ ਆਪਣੇ 'ਚ। ਤੇ ਜਦ ਵੀ ਕਿਸੇ ਸ਼ਾਂਤੀ ਵਾਰਤਾ 'ਚ ਕੈਪਟਨ ਸ਼ਾਮਲ ਹੁੰਦਾ ਕਿਸੇ ਵੀ ਗੱਲ 'ਚ, ਰਾਜਨੀਤੀ ਜਿਹੜੀਆਂ ਸਾਜ਼ਿਸ਼ਾਂ ਸੀ ਇਹ ਉਦੋਂ ਸ਼ੁਰੂ ਕਰ ਦਿੰਦਾ ਸੀ ਦਰਬਾਰਾ ਸਿੰਘ। ਤਾਂ ਕੈਪਟਨ ਇਹ ਵੀ ਗੱਲ ਮੰਨਦਾ ਕਿ ਬਿਨਾਂ ਸ਼ੱਕ ਇਹ ਇੱਕ ਬਹੁਤ ਵੱਡੀ ਨਮੋਸ਼ੀ ਸੀ। ਉਹ ਨਾਲ ਇਹ ਕਹਿੰਦਾ ਕਿ ਲੇਕਿਨ ਤੁਹਾਨੂੰ ਅੱਗੇ ਵਧਣਾ ਹੀ ਹੁੰਦਾ, ਕਿਉਂਕਿ ਗੱਲਬਾਤ ਦੌਰਾਨ ਇਹ ਸਾਰਾ ਕੁਝ ਚੱਲਦਾ ਹੀ ਰਹਿੰਦਾ। ਭਾਵੇਂ ਇਹ ਸਭ ਤੋਂ ਸੰਤ ਬਹੁਤ ਗੁੱਸੇ ਵਿੱਚ ਸੀਗੇ ਕਿਉਂਕਿ ਉਹਨਾਂ ਨਾਲ ਪਹਿਲੀ ਵਾਰ ਧੋਖਾ ਕੀਤਾ ਗਿਆ ਸੀ, ਫਿਰ ਵੀ ਕਿਸੇ ਤਰ੍ਹਾਂ ਬਹੁਤ ਕੋਸ਼ਿਸ਼ਾਂ ਨਾਲ ਇਹ ਕਹਿ ਕੇ ਰਾਜੀਵ ਗਾਂਧੀ ਨੂੰ ਦੁਬਾਰੇ ਮੌਕਾ ਦੇਣਾ ਚਾਹੀਦਾ, ਉਹਨੂੰ ਰਾਜੀਵ ਗਾਂਧੀ ਨਾਲ ਦੂਜੀ ਮੁਲਾਕਾਤ ਲਈ ਮਨਾ ਲਿਆ ਗਿਆ ਸੀ ਸੰਤਾਂ ਨੂੰ। ਪਰ ਅਫਸੋਸ ਇਸ ਵਾਰ ਫੇਰ ਰਾਜੀਵ ਗਾਂਧੀ ਨਹੀਂ ਆਇਆ। ਇਸ ਵਾਰ ਕੈਪਟਨ ਤੇ ਰਾਜੀਵ ਸਫਦਰਜੰਗ ਹਵਾਈ ਅੱਡੇ ਤੋਂ ਉਡਾਣ ਵੀ ਭਰ ਚੁੱਕੇ ਸੀ, ਲੇਕਿਨ ਉਹਨਾਂ ਨੂੰ ਅੱਧੇ ਰਾਹ ਤੋਂ ਹੀ ਵਾਪਸ ਬੁਲਾ ਲਿਆ ਗਿਆ। ਕਾਰਨ ਉਹੀ ਜੋ ਪਿਛਲੀ ਵਾਰੀ ਸੀਗਾ। ਹੁਣ ਦੋਹਰੀ ਨਾਕਾਮਯਾਬੀ ਤੋਂ ਘਬਰਾਏ ਬਿਨਾਂ ਕੈਪਟਨ ਦੂਜੇ ਸਾਥੀਆਂ ਨਾਲ ਉਮੀਦ ਦੀ ਬਾਂਹ ਫੜ ਕੇ ਗੱਲਬਾਤ ਨੂੰ ਕਾਇਮ ਰੱਖੇ ਹੋਏ ਸੀਗੇ। ਜਦੋਂ ਤੱਕ ਉਹ ਇਹਦੇ ਨਾਲ ਸ਼ਾਮਲ ਰਹੇ, ਕੇਂਦਰ ਸਰਕਾਰ ਦੇ ਜੁਲਾਈ ਚੁਰਾਸੀ ਦੇ ਵਾਈਟ ਪੇਪਰ, ਜਿਹਨੂੰ ਕਿ ਖੁਫੀਆ ਗੱਲਬਾਤ ਵੀ ਕਿਹਾ ਜਾਂਦਾ, ਉਦੋਂ ਤੱਕ ਉਹ ਅਕਸਰ ਭਾਰਤ ਸਰਕਾਰ ਦੇ ਇੱਕ ਖਾਸ ਜਹਾਜ਼ ਤੇ ਦਿੱਲੀ ਤੋਂ ਅੰਮ੍ਰਿਤਸਰ ਨੂੰ ਉਡਾਨ ਭਰਦੇ, ਜੋ ਜ਼ਿਆਦਾਤਰ ਰਾਤ ਵੇਲੇ ਹੁੰਦੀ, ਔਰ ਉਹ ਦੋਵੇਂ ਸੰਤਾਂ ਹਰਚੰਦ ਸਿੰਘ ਲੌਂਗੋਵਾਲ ਤੇ ਸੰਤ ਭਿੰਡਰਾਂ ਵਾਲਿਆਂ ਨੂੰ ਮਿਲਣ ਆਉਂਦੇ, ਪਰ ਉਹਨਾਂ ਨੂੰ ਅਲੱਗ-ਅਲੱਗ ਮਿਲਦੇ। ਬਦਕਿਸਮਤੀ ਨਾਲ ਗੱਲਬਾਤ ਵਿੱਚ ਹੋ ਰਹੀਆਂ ਲਗਾਤਾਰ ਨਾਕਾਮਯਾਬੀ ਨੇ ਛੇਤੀ ਉਹ ਪੰਜਾਬ ਨੂੰ ਇੱਕ ਆਉਣ ਵਾਲੀ ਵੱਡੀ ਬਰਬਾਦੀ ਵੱਲ ਧੱਕ ਦਿੱਤਾ। ਉਹਦਾ ਤੁਹਾਨੂੰ ਪਤਾ ਹੀ ਹੈ ਅੱਗੇ ਕੀ ਹੋਇਆ ਚੁਰਾਸੀ 'ਚ। ਸੋ ਇਹ ਸੀ ਦੋਸਤੋ ਉਹਨਾਂ ਦੀ ਮੁਲਾਕਾਤ। ਸ਼ਾਇਦ ਇਹ ਮੁਲਾਕਾਤਾਂ ਹੋ ਜਾਂਦੀਆਂ ਰਾਜੀਵ ਗਾਂਧੀ ਨਾਲ ਵੀ ਜਾਂ ਇੰਦਰਾ ਨਾਲ ਵੀ, ਫਿਰ ਵੀ ਸ਼ਾਇਦ ਇਤਿਹਾਸ ਕੁਝ ਹੋਰ ਹੋਣਾ ਸੀ। ਸੋ ਖੈਰ ਇਹ ਸੀ ਦੋਸਤੋ ਅੱਜ ਦੀ ਜਾਣਕਾਰੀ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਕੋਈ ਨਵੀਂ ਗੱਲਬਾਤ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।